ਇੱਕ ਪਾਸੇ ਪੰਜਾਬ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲੱਖ ਦਾਅਵੇ ਕਰ ਰਹੀ ਹੈ, ਪਰ ਦੂਜੇ ਪਾਸੇ ਅੱਜ ਵੀ ਪੰਜਾਬ ਦੇ ਵਿੱਚ ਨਸ਼ਾ ਇਸ ਕਦਰ ਵਿਕ ਰਿਹਾ ਹੈ ਕਿ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਮਾਮਲਾ ਬਠਿੰਡਾ ਦੇ ਮੌੜ ਮੰਡੀ ਤੋਂ ਸਾਹਮਣੇ ਹੈ, ਜਿੱਥੇ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ 22 ਸਾਲਾ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਹੈ। ਉਧਰ ਪਰਿਵਾਰ ਰੋ ਰੋ ਕੇ, ਪਰਿਵਾਰ ਦਾ ਬੁਰਾ ਹਾਲ ਹੈ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। 22 ਸਾਲ ਦਾ ਗੱਭਰੂ ਪੁੱਤ ਜਿਹੜਾ ਇਸ ਦੁਨੀਆ ਤੋਂ ਚਲਿਆ ਗਿਆ ਤੇ ਮਾਂ ਨਸ਼ਾ ਤਸਕਰਾਂ ਨੂੰ ਕੋਸ ਰਹੀ ਹੈ, ਸਰਕਾਰਾਂ ਨੂੰ ਕੋਸ ਰਹੀ ਹੈ, ਪੁਲਿਸ ਨੂੰ ਕੋਸ ਰਹੀ ਹੈ ਕਿ ਆਖਰ ਨਸ਼ਾ ਪੰਜਾਬ ਦੇ ਵਿੱਚ ਕਿਉਂ ਨਹੀਂ ਖਤਮ ਹੋ ਰਿਹਾ। ਅੱਜ ਉਸ ਦਾ 22 ਸਾਲ ਦਾ ਪੁੱਤ ਉਸ ਨੂੰ ਛੱਡ ਕੇ ਚਲਾ ਗਿਆ। ਕਮਾਈ ਦਾ ਇੱਕੋ ਇੱਕ ਸਾਧਨ ਸੀਗਾ ਤੇ ਪਿੱਛੇ ਇੱਕ ਧੀ ਰਹਿ ਗਈ ਹੈ ਤੇ ਹੁਣ ਉਹ ਕੋਸ ਰਹੀ ਹੈ ਪੁਲਿਸ ਨੂੰ, ਸਰਕਾਰਾਂ ਨੂੰ, ਨਸ਼ਾ ਤਸਕਰਾਂ ਨੂੰ ਕਿ ਆਖਰ ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਪੁੱਤ ਦੀ ਫੋਟੋ ਹਿੱਕ ਦੇ ਨਾਲ ਲਾ ਕੇ ਜੋ ਇਹ ਮਾਂ ਵਿਰਲਾਪ ਕਰਦੀ ਹੋਈ ਨਜ਼ਰ ਆ ਰਹੀ ਹੈ। ਬਠਿੰਡਾ ਦੇ ਮੌੜ ਮੰਡੀ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ 22 ਸਾਲਾ ਨੌਜਵਾਨ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਬਠਿੰਡਾ ਦੇ ਮੌੜ ਕਲਾਂ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਤਾਂ ਮੌੜ ਕਲਾਂ ਦੀ ਗੱਲ ਕਰ ਲਈਏ ਤਾਂ ਕੱਲ ਵੀ ਇਹ ਸੁਰਖੀਆਂ ਦੇ ਵਿੱਚ ਰਿਹਾ, ਜਿੱਥੇ ਇੱਕ ਦੀਵਾਰ ਦੇ ਉੱਪਰ ਲਿਖ ਦਿੱਤਾ ਗਿਆ ਸੀਗਾ, ਇੱਥੇ ਸ਼ਰੇਆਮ ਨਸ਼ਾ ਵਿਕਦਾ ਹੈ। ਹਾਲਾਂਕਿ ਪੁਲਿਸ ਵੱਲੋਂ ਇਹ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ ਕਿ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆਈ ਕਿ ਇੱਕ 22 ਸਾਲਾ ਨੌਜਵਾਨ ਸਿਕੰਦਰ ਸਿੰਘ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਮਾਂ ਕਹਿ ਰਹੀ ਹੈ ਕਿ ਉਸਦੇ ਬੇਟੇ ਦੀ ਨਸ਼ੇ ਦੇ ਕਾਰਨ ਮੌਤ ਹੋਈ, ਉਸਦੀ ਹੁਣ ਇੱਕ ਧੀ ਰਹਿ ਗਈ ਹੈ, ਘਰ ਦੇ ਵਿੱਚ ਕੋਈ ਕਮਾਈ ਦਾ ਸਾਧਨ ਵੀ ਨਹੀਂ ਹੈ। ਗਰੀਬੀ ਦੇ ਨਾਲ ਬੇਹਾਲ ਮਾਂ ਸਰਕਾਰ ਨੂੰ ਆਪਣੀ ਧੀ ਦੇ ਗੁਜ਼ਾਰੇ ਯੋਗ ਨੌਕਰੀ ਦੀ ਮੰਗ ਕਰ ਰਹੀ ਹੈ। ਉਧਰ ਮਾਂ ਦਾ ਹਾਲ ਜਾਣਨ ਦੇ ਲਈ ਪਰਿਵਾਰਕ ਰਿਸ਼ਤੇਦਾਰ ਅਤੇ ਆਂਢ ਗੁਆਂਢ ਦੇ ਲੋਕ ਪਹੁੰਚ ਰਹੇ ਨੇ ਤੇ ਦੁੱਖ ਉਸ ਦੇ ਨਾਲ ਸਾਂਝਾ ਕਰ ਰਹੇ ਨੇ। ਤਾਂ ਇਸ ਬਾਬਤ ਕੀ ਕੁਝ ਕਹਿਣਾ ਪਰਿਵਾਰ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਰਜੀਤ ਕੌਰ ਆ ਜੀ।
ਅੱਛਾ, ਜਿਹੜੇ ਮੁੰਡੇ ਦੀ ਡੈਥ ਹੋਈ ਸੀ ਉਹਦਾ ਨਾਂ ਕੀ ਸੀ?
ਸਿਕੰਦਰ ਆ ਜੀ।
ਅੱਛਾ, ਕਿੰਨੀ ਉਮਰ ਸੀ ਉਹਦੀ?
22 ਸਾਲ ਆ ਜੀ।
ਕੀ ਕਾਰਨ ਕਰਕੇ ਹੋਈ ਹੈ ਜੀ?
ਕਾਰਨ ਤਾਂ ਜੀ ਨਸ਼ੇ ਕਰਕੇ ਹੀ ਹੋ ਗਈ।
ਅੱਛਾ, ਕਿਹੋ ਜਿਹਾ ਨਸ਼ਾ ਕਰਦਾ ਸੀ?
ਸਾਨੂੰ ਕਿਹੜਾ ਜੀ ਦਿਖਾ ਕੇ ਕਰਦੇ ਆ ਨਸ਼ਾ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੇਰੀ ਤਾਂ ਜੀ ਇਹੀ ਮੰਗ ਆ, ਮੇਰੀ ਬਸ ਹੁਣ ਧੀ ਨੂੰ ਕੋਈ ਦੇ ਦਿਓ ਨੌਕਰੀ। ਮੈਂ ਕੰਮ ਕਰ ਨਹੀਂ ਸਕਦੀ, ਨਸ਼ਾ ਬੰਦ ਹੋ ਜੇ। ਮੇਰਾ ਤਾਂ ਤੁਰ ਗਿਆ, ਹੋਰ ਮਾਵਾਂ ਦੇ ਪੁੱਤ ਬਚ ਜਾਣ, ਹੋਰ ਮਾਵਾਂ ਦੇ ਪੁੱਤ ਬਚ ਜਾਣ, ਮੇਰਾ ਤਾਂ ਤੁਰ ਗਿਆ।
ਇਹ ਤਾਂ ਵਿਚਾਰੀ ਨਗਰ ਕੀਰਤਨ ਚ ਫਿਰਦੀ ਆ ਜੀ, ਇਹਦੇ ਆਉਂਦੀ ਨੇ ਇਹਦਾ ਪੁੱਤ।
ਬੜੇ ਭਰੇ ਮਨ ਨਾਲ ਮੈਂ ਮੀਡੀਆ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਇਹ ਮੇਰਾ ਤੀਸਰਾ ਐਸਾ ਪਰਿਵਾਰ ਹੈ ਜਿਹਦੇ ਕੋਲੇ ਮੈਂ ਬੜੇ ਭਰੇ ਮਨ ਨਾਲ ਅਫਸੋਸ ਕਰ ਰਹੀ ਹਾਂ। ਅਫਸੋਸ ਕਰਨ ਅਸੀਂ ਬੜੀ ਥਾਵਾਂ ਤੇ ਜਾਈਦਾ ਹੈ। ਅਣਹੋਣੀਆਂ ਮੌਤਾਂ ਜਿਹੜੀਆਂ ਨਸ਼ੇ ਕਾਰਨ ਹੋ ਰਹੀਆਂ, ਅੱਜ ਇਸ ਪਰਿਵਾਰ ਦੇ ਵਿੱਚ ਮੈਂ ਆਇਆ ਤੇ ਮੀਡੀਆ ਦੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਮੈਨੂੰ ਸਵੇਰੇ ਪਤਾ ਲੱਗਿਆ ਵੀ ਜਿਹੜਾ ਮਹੱਲੇ ਵਾਲਿਆਂ ਨੇ ਆਪਣਾ ਰੋਸ ਜ਼ਾਹਰ ਕਰਨ ਲਈ ਆਪਣੀਆਂ ਕੰਧਾਂ ਉੱਪਰ ਵੀ ਇਹ ਲਿਖ ਦਿੱਤਾ ਵੀ ਸਾਡੇ ਇੱਥੇ ਚਿੱਟਾ ਮਿਲਦਾ ਹੈ। ਸੋ ਜਿਹੜੀ ਗੱਲ ਜੱਗ ਸਮਾਜ ਦੇ ਵਿੱਚ ਆ ਗਈ ਹੈ ਤੇ ਲੋਕ ਸੜਕਾਂ ਤੇ ਰੋਹ ਲੈ ਕੇ ਉਤਰੇ ਨੇ, ਮੈਂ ਹੈਰਾਨ ਹਾਂ ਇਸ ਗੱਲ ਤੋਂ ਵੀ ਪ੍ਰਸ਼ਾਸਨ ਉਸ ਗੱਲ ਤੋਂ ਕੁੰਭਕਰਨੀ ਨੀਂਦ ਕਿਉਂ ਸੁੱਤੀ ਹੈ। 5 ਮਿੰਟਾਂ ਦੇ ਵਿੱਚ ਦਬਿਸ਼ ਪਾਉਣ ਲਈ ਤੇ ਇੱਥੇ ਜਿਹੜਾ ਇਹਨਾਂ ਦਾ ਰੋਸ ਸੀ ਉਹਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ ਅਤੇ 2-4 ਗ੍ਰਿਫਤਾਰੀਆਂ ਕਰਕੇ ਆਪਣੇ ਨਾਲ ਲੈ ਜਾਂਦਾ ਹੈ। ਉਹ ਗ੍ਰਿਫਤਾਰੀਆਂ ਜੇ ਕਿਤੇ ਪਹਿਲਾਂ ਤੇ ਸਮੇਂ ਸਿਰ ਹੋਈਆਂ ਹੁੰਦੀਆਂ, ਅੱਜ ਇਸ ਬੱਚੇ ਦੀ ਜਾਨ ਨਹੀਂ ਜਾਣੀ ਸੀ ਤੇ ਹਜੇ ਇਹ ਨਹੀਂ ਪਤਾ ਵੀ ਅੱਗੇ ਕਿੰਨਿਆਂ ਕੁ ਦੀ ਹੋਰ ਚਲੀ ਜਾਣੀ ਹੈ। ਸੋ ਮੇਰੀ ਆਪ ਸਭ ਦੇ ਮਾਧਿਅਮ ਰਾਹੀਂ ਇਹ ਅਪੀਲ ਹੈ ਕਿ ਇਹ ਜੋ ਮਸ਼ਹੂਰੀਆਂ, ਜੋ ਬੋਰਡ, ਜੋ ਐਡਾਂ ਟੀਵੀ ਤੇ ਚੱਲ ਰਹੀਆਂ ਵੀ ਯੁੱਧ ਨਸ਼ਿਆਂ ਵਿਰੁੱਧ ਤੇ ਨਸ਼ਾ ਖਤਮ ਹੋ ਗਿਆ, ਇਹਦੀ ਧਰਾਤਲ ਦੇ ਉੱਤੇ ਜਾਂਚ ਕਰਾਈ ਜਾਵੇ। ਨਸ਼ਾ ਵੱਧ ਗਿਆ, ਖਤਮ ਨਹੀਂ ਹੋਇਆ। ਗਲੀ ਗਲੀ, ਮਹੱਲੇ ਮਹੱਲੇ ਨਸ਼ਾ ਮਿਲ ਰਿਹਾ ਹੈ। ਤੇ ਪਰਿਵਾਰ ਦੇ ਵਿੱਚ ਦੋ ਜੀ ਨੇ, ਇੱਕ ਲੜਕੀ ਹੈ 21 ਸਾਲਾਂ ਦੀ ਜਿਹਦੀ ਮੌਤ ਹੋਈ ਹੈ, ਉਹ ਮੁੰਡਾ ਵਿਆਹੁਣ ਵਾਲਾ ਸੀ, 22 ਸਾਲਾਂ ਦੀ ਉਮਰ ਸੀ ਉਹਦੀ ਸਾਰੀ। ਇੱਕ ਤੇ ਇਸ ਪਰਿਵਾਰ ਨਾਲ ਸਾਡੀ ਜਿਹੜੀ ਹੈ ਸੰਵੇਦਨਾ ਹੈ, ਅਸੀਂ ਦੁੱਖ ਸਾਂਝਾ ਕਰਦੇ ਹਾਂ। ਇਹਨਾਂ ਦੇ ਘਰ ਦੇ ਹਾਲਾਤ ਨੂੰ ਦੇਖਦੇ ਹੋਏ ਇੱਥੇ ਜੋ ਘਰ ਦੇ ਵਿੱਚ ਕੋਈ ਦੀਵਾਰ ਬਣਨੀ ਹੈ ਜਾਂ ਰਿਪੇਅਰ ਹੋਣੀ ਹੈ, ਉਹਦਾ ਜ਼ਿੰਮਾ ਅਸੀਂ ਚੱਕਦੇ ਹਾਂ। ਦੂਸਰੀ ਗੱਲ, ਇਹ ਰੋਜ਼-ਰੋਜ਼ ਮੇਰੇ ਲਈ ਵੀ ਔਖਾ ਹੈ ਤੇ ਰੋਜ਼-ਰੋਜ਼ ਲੋਕਾਂ ਨੂੰ ਇਦਾਂ ਤਿਲ-ਤਿਲ ਮਰਦੇ ਦੇਖਣਾ। ਮੈਂ ਆਪਦੇ ਮੀਡੀਆ ਰਾਹੀਂ ਇਹ ਤਾੜਨਾ ਵੀ ਕਰਦਾ ਤੇ ਐਲਾਨ ਵੀ ਕਰਦਾ ਵੀ ਜੇ ਆਉਣ ਵਾਲੇ 1 ਮਹੀਨੇ ਦੇ ਵਿੱਚ ਰੋਕਥਾਮ ਮੌੜ ਮੰਡੀ ਦੇ ਹਲਕੇ ਵਿੱਚ ਨਸ਼ੇ ਦੀ ਨਹੀਂ ਹੁੰਦੀ, ਗਰਾਊਂਡ ਦੇ ਉੱਤੇ, ਮਸ਼ਹੂਰੀਆਂ ਵਿੱਚ ਨਹੀਂ, ਅਸੀਂ ਪੂਰੇ ਹਲਕੇ ਦੇ ਵਿੱਚ 66 ਪਿੰਡਾਂ 'ਚ ਤੇ ਨਾਲੇ ਕਸਬਿਆਂ 'ਚ ਤੇ ਨਾਲ ਸ਼ਹਿਰ ਦੇ 17 ਵਾਰਡਾਂ ਦੇ ਵਿੱਚ ਨਸ਼ੇ ਦੇ ਵਿਰੁੱਧ, ਸਰਕਾਰ ਦੇ ਵਿਰੁੱਧ ਪੈਦਲ ਯਾਤਰਾ ਕੱਢਾਂਗੇ। ਉਹਦਾ ਮਕਸਦ ਹੋਊਗਾ ਗਰਾਊਂਡ ਦੀ ਰਿਐਲਿਟੀ ਚੈੱਕ ਕਰਨਾ ਵੀ ਨਸ਼ਾ ਵਾਕਈ ਖਤਮ ਹੋਇਆ ਕਿ ਨਹੀਂ ਹੋਇਆ। ਜਿੱਥੇ ਕੋਈ ਸਾਨੂੰ ਪੀੜਤ ਮਿਲਣਗੇ, ਮੈਂ ਨਸ਼ੇੜੀ ਨਹੀਂ ਕਹੂੰਗਾ ਇਹਨਾਂ ਨੂੰ, ਇਹ ਪੀੜਤ ਨੇ ਜਿਨ੍ਹਾਂ ਨੂੰ ਇਸ ਪਾਸੇ ਲਾਇਆ ਗਿਆ ਨੌਜਵਾਨੀ ਨੂੰ ਖਤਮ ਕਰਨ ਲਈ, ਉਹਨਾਂ ਨੂੰ ਮੈਡੀਕਲ ਸਹਾਇਤਾ ਦੇਣੀ, ਆਰਥਿਕ ਮਦਦ ਦੇਣੀ, ਉਹਨਾਂ ਦਾ ਇਲਾਜ ਕਰਾਉਣਾ, ਇਹ ਬੀੜਾ ਵੀ ਅਸੀਂ ਚੱਕਾਂਗੇ। ਪਰ ਮੇਰੀ ਇੱਕ ਸ਼ਰਤ ਹੈ ਕਿ ਪ੍ਰਸ਼ਾਸਨ ਆਪਣੇ ਦੋਨੇ ਹੱਥ ਖੜੇ ਕਰਕੇ ਤੇ ਸਰਕਾਰ ਬਾਹਰ ਆਵੇ ਤੇ ਇਸ ਗੱਲ ਨੂੰ ਕਬੂਲੇ ਕਿ ਅਸੀਂ ਨਸ਼ਾ ਖਤਮ ਕਰਨ ਵਿੱਚ ਨਾਕਾਮ ਹੋਇਆ। ਫਿਰ ਲੋਕ ਆਪਣੀ ਲੜਾਈ, ਜਿੱਦਾਂ ਪਹਿਲਾਂ ਜਨ ਆਕਰੋਸ਼ ਹੁੰਦੇ ਰਹੇ ਨੇ, ਜਨ ਅੰਦੋਲਨ ਹੁੰਦੇ ਰਹੇ ਨੇ ਆਜ਼ਾਦੀ ਵੇਲੇ, ਉਹ ਲੋਕ ਆਪਣੀ ਲੜਾਈ ਆਪੇ ਲੜਨਗੇ। ਇੰਨਾ ਕਹਿੰਦਾ ਹੋਇਆ ਮੈਂ ਅੱਜ ਇੱਥੇ ਜਿਹੜਾ ਹੈ ਦੁੱਖ ਦੀ ਘੜੀ ਵਿੱਚ ਇਹਨਾਂ ਨਾਲ ਸ਼ਰੀਕ ਹੁੰਨਾ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.